ਜੈਟਾ ਕਾਰ ਦੀ ਜ਼ਬਰਦਸਤ ਟੱਕਰ ਹੋਈ ਹੈ ਔਰ Fortuner ਕਾਰ ਵੀ ਨਜ਼ਰ ਆ ਰਹੀ ਹੈ, ਜਿਸ ਦੀ ਇਹ ਇਸ ਹਾਦਸੇ ਦੇ ਵਿੱਚ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਤਾਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਹਾਦਸਾ ਵਾਪਰਿਆ ਹੈ। ਗ੍ਰੈਂਡ ਵਾਕ ਮਾਲ ਦੇ ਬਾਹਰ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ, ਜਿੱਥੇ ਕੱਲ ਦੇਰ ਰਾਤ ਇਹ ਹਾਦਸਾ ਵਾਪਰ ਜਾਂਦਾ ਹੈ। ਦੱਸ ਦਈਏ ਕਿ ਇੱਕ ਵੋਕਸਵੈਗਨ ਕਾਰ ਦਾ ਗੇਅਰ ਫਸ ਗਿਆ ਸੀ, ਅੱਸੀ ਦੀ ਸਪੀਡ ਤੇ ਕਾਰ ਜਾ ਰਹੀ ਸੀ, ਜਿਸ ਕਰਕੇ ਰਸਤੇ ਦੇ ਵਿੱਚ ਹੀ ਜੋ ਕਾਰ ਸਵਾਰ ਹੈ ਉਸ ਦੇ ਵੱਲੋਂ ਬ੍ਰੇਕ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਇਸ ਦੇ ਪਿੱਛੇ ਆਉਂਦੀਆਂ ਕਾਰਾਂ ਇਸ ਦੇ ਵਿੱਚ ਇੱਕ ਇੱਕ ਕਰਕੇ ਟਕਰਾ ਜਾਂਦੀਆਂ ਨੇ। ਤਾਂ ਜੋ ਫਿਰੋਜ਼ਪੁਰ ਰੋਡ ਹੈ ਉਸ ਦੇ ਉੱਤੇ ਲਗਾਤਾਰ ਪੰਜ ਕਾਰਾਂ ਆਪਸ 'ਚ ਟਕਰਾ ਜਾਂਦੀਆਂ ਨੇ, ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਔਰ ਪੂਰੀ ਤਰ੍ਹਾਂ ਨੁਕਸਾਨੀਆਂ ਜਾਂਦੀਆਂ ਨੇ ਕਾਰਾਂ। ਔਰ ਵੋਕਸਵੈਗਨ ਜੋ ਕਾਰ ਹੈ ਉਸ ਦਾ ਜੋ ਡਰਾਈਵਰ ਹੈ ਉਸ ਦੀ ਗਲਤੀ ਦੱਸੀ ਜਾ ਰਹੀ ਹੈ, ਕਿਉਂਕਿ ਅੱਸੀ ਦੀ ਸਪੀਡ ਤੇ ਜਾ ਰਿਹਾ ਸੀ ਡਰਾਈਵਰ ਔਰ ਇਸੇ ਦੌਰਾਨ ਗੇਅਰ ਕਾਰ ਦਾ ਫਸ ਜਾਂਦਾ ਹੈ, ਜਿਸ ਕਰਕੇ ਉਸ ਦੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ ਔਰ ਜੋ ਪਿੱਛੇ ਕਾਰਾਂ ਆਉਂਦੀਆਂ ਨੇ ਉਹ ਆ ਕੇ ਵਿੱਚ ਟਕਰਾ ਜਾਂਦੀਆਂ ਨੇ। ਸਭ ਤੋਂ ਪਹਿਲਾਂ ਇੱਕ i twenty ਕਾਰ ਪਿੱਛੋਂ ਆ ਕੇ ਟਕਰਾਉਂਦੀ ਹੈ, ਫਿਰ ਡਿਵਾਈਡਰ ਪਾਰ ਕਰ ਦੋ ਹੋਰ ਥਾਰਾਂ ਔਰ ਇੱਕ Fortuner ਕਾਰ ਦੇ ਨਾਲ ਇਹ ਕਾਰ ਟਕਰਾ ਜਾਂਦੀ ਹੈ। ਤਾਂ ਹਾਦਸੇ ਦੇ ਵਿੱਚ ਚਾਰ ਤੋਂ ਪੰਜ ਕਾਰਾਂ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ ਔਰ ਸਾਰੀਆਂ ਲਗਜ਼ਰੀ ਕਾਰਾਂ ਦੱਸੀਆਂ ਜਾ ਰਹੀਆਂ ਨੇ ਔਰ ਹਾਦਸਾ ਗ੍ਰੈਂਡ ਵਾਕ ਜੋ ਮਾਲ ਹੈ ਉਸ ਦੇ ਬਾਹਰ ਵਾਪਰਿਆ। ਤਾਂ ਫਿਲਹਾਲ ਜਦੋਂ ਇਹ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਜੋ ਕਾਰਾਂ ਦੇ ਸਵਾਰ ਸੀ ਤਾਂ ਉਹ ਵੀ ਬਾਹਰ ਨਿਕਲਦੇ ਨੇ। ਉਹਨਾਂ ਤੋਂ ਵੱਲੋਂ ਜੋ ਵੋਕਸਵੈਗਨ ਕਾਰ ਦਾ ਡਰਾਈਵਰ ਸੀ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਕਿਉਂਕਿ ਉਸ ਦੀ ਗਲਤੀ ਦੇ ਕਰਕੇ ਹਾਦਸਾ ਵਾਪਰਦਾ ਹੈ ਔਰ ਉੱਥੇ ਮੌਕੇ ਦੇ ਉੱਤੇ ਉਹ ਡਰਾਈਵਰ ਨਿਕਲ ਜਾਂਦਾ ਹੈ, ਫਰਾਰ ਹੋ ਜਾਂਦਾ ਹੈ, ਕਿਉਂਕਿ ਉਸ ਦੇ ਨਾਲ ਲਗਾਤਾਰ ਕੁੱਟਮਾਰ ਕੀਤੀ ਜਾ ਰਹੀ ਸੀ ਔਰ ਉਸ ਤੋਂ ਬਾਅਦ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਤਾਂ ਫਿਲਹਾਲ ਵੋਕਸਵੈਗਨ ਜੈਟਾ ਕਾਰ ਜੋ ਕਿ ਤੇਜ਼ ਰਫ਼ਤਾਰ ਸੀ ਤਾਂ ਉਸ ਦੇ ਕਰਕੇ ਹਾਦਸਾ ਵਾਪਰਿਆ ਔਰ i twenty ਕਾਰ ਵਿੱਚ ਟਕਰਾ ਜਾਂਦੀ ਹੈ ਔਰ ਉਸ ਤੋਂ ਬਾਅਦ ਦੋ Thar ਅਤੇ ਇੱਕ Fortuner ਕਾਰ ਵੀ ਇਹਨਾਂ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਬੁਰੇ ਤਰੀਕੇ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਰਕੇ ਪੂਰਾ ਹਾਦਸਾ ਵਾਪਰ ਜਾਂਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਨੇ ਆ ਫਿਰੋਜ਼ਪੁਰ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੂਰਾ ਹਾਦਸਾ ਵਾਪਰਿਆ ਹੈ ਔਰ ਜੋ ਵੋਕਸਵੈਗਨ ਕਾਰ ਹੈ ਉਸਦੇ ਡਰਾਈਵਰ ਦੇ ਪਿਤਾ ਦਾ ਕਹਿਣਾ ਹੈ ਕਿ ਉਸਦਾ ਬੇਟਾ ਕਿਸੇ ਕੰਮ ਤੋਂ ਜਾ ਰਿਹਾ ਸੀ ਔਰ ਅਚਾਨਕ ਕਾਰ ਦਾ ਗੇਅਰ ਫਸ ਜਾਂਦਾ ਹੈ, ਜਿਸ ਕਰਕੇ ਉਸ ਦੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਪਰ ਉਸ ਦੇ ਵੱਲੋਂ ਧਿਆਨ ਨਹੀਂ ਕੀਤਾ ਜਾਂਦਾ ਕਿ ਪਿੱਛੇ ਹੋਰ ਵੀ ਕਾਰਾਂ ਆ ਰਹੀਆਂ ਨੇ, ਜਿਸ ਕਰਕੇ ਵੱਡਾ ਹਾਦਸਾ ਹੋ ਸਕਦਾ ਹੈ। ਤਾਂ ਅਚਾਨਕ ਕਾਰ ਉਸ ਨੂੰ ਰੋਕਣੀ ਪੈਂਦੀ ਹੈ ਔਰ ਕਾਰ ਅੱਸੀ ਦੀ ਸਪੀਡ ਤੇ ਸੀ, ਜਿਸ ਕਰਕੇ ਪਿੱਛੇ ਆਉਂਦੀਆਂ ਜੋ ਗੱਡੀਆਂ ਜੋ ਵੀ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੀਆਂ ਸੀ ਤਾਂ ਉਹ ਵਿੱਚ ਟਕਰਾ ਜਾਂਦੀਆਂ ਨੇ, ਜਿਸ ਕਰਕੇ ਬਾਕੀ ਜੋ ਕਾਰਾਂ ਨੇ ਉਹਨਾਂ ਦੇ ਡਰਾਈਵਰ ਉਤਰ ਕੇ ਉਸਦੇ ਬੇਟੇ ਨਾਲ ਕੁੱਟਮਾਰ ਕਰਨ ਲੱਗਦੇ ਨੇ ਔਰ ਉੱਥੋਂ ਜ਼ਖਮੀ ਹਾਲਤ ਦੇ ਵਿੱਚ ਉਸਦਾ ਬੇਟਾ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਫਿਲਹਾਲ ਬੇਟੇ ਦੇ ਕੋਲ ਦੱਸਿਆ ਜਾ ਰਿਹਾ ਕਿ ਕਾਰ ਦਾ ਲਾਇਸੈਂਸ ਵੀ ਹੈ, ਪਰ ਕਿਉਂਕਿ ਗੇਅਰ ਫਸ ਗਿਆ ਸੀ ਕਾਰ ਦਾ, ਉਸ ਕਰਕੇ ਵੱਡਾ ਹਾਦਸਾ ਵਾਪਰ ਜਾਂਦਾ। ਪਰ ਲੋਕਾਂ ਦੇ ਵੱਲੋਂ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਕਿਉਂਕਿ ਇਹ ਹਾਦਸਾ ਹੋਰ ਵੀ ਵੱਡਾ ਹੋ ਸਕਦਾ ਸੀ ਜੇਕਰ ਇਸ ਤਰੀਕੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਹਿਲਾਂ ਚੈੱਕ ਕੀਤਾ ਜਾਵੇਗਾ ਕਿ ਆਖਿਰ ਸੱਚਮੁੱਚ ਜੋ ਕਹਾਣੀ ਵੋਕਸਵੈਗਨ ਕਾਰ ਦੇ ਡਰਾਈਵਰ ਦੇ ਵੱਲੋਂ ਦੱਸੀ ਜਾ ਰਹੀ ਹੈ ਉਹ ਸੱਚੀ ਹੈ। ਜੇਕਰ ਉਹ ਸੱਚੀ ਹੈ ਤਾਂ ਫਿਰ ਕਿਸ ਤਰੀਕੇ ਦੀ ਉਸ ਤੇ ਕਾਰਵਾਈ ਕੀਤੀ ਜਾਵੇਗੀ, ਜਾਂ ਫਿਰ ਇਹ ਵੀ ਦੇਖਿਆ ਜਾਵੇਗਾ ਕਿ ਆਖਿਰ ਉਸ ਦੇ ਵੱਲੋਂ ਜੇਕਰ ਇਹ ਕੀਤਾ ਗਿਆ ਤਾਂ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਪੂਰਾ ਵਾਪਰਿਆ, ਤਾਂ ਇਸ ਦੀ ਜਾਂਚ ਕੀਤੀ ਜਾਵੇਗੀ। ਤਾਂ ਜਾਂਚ ਕਰਨ ਤੋਂ ਬਾਅਦ ਜੋ ਬਣਦੀ ਕਾਰਵਾਈ ਹੈ ਉਹ ਇਹਨਾਂ ਦੇ ਉੱਤੇ ਜ਼ਰੂਰ ਕੀਤੀ ਜਾਵੇਗੀ। ਪਰ ਜੋ ਬਾਕੀ ਕਾਰਾਂ ਦੇ ਡਰਾਈਵਰ ਨੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਉਹਨਾਂ ਦੀਆਂ ਗੱਡੀਆਂ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ ਔਰ ਜੋ ਵਿੱਚ ਡਰਾਈਵਰ ਜਾਂ ਲੋਕ ਸਵਾਰ ਸੀ ਤਾਂ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਕਾਫੀ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ। Fortuner ਕਾਰ ਦਾ ਮਾਲਕ ਜੋ ਕਿ ਸੰਜੀਵ ਹੈ, ਤਾਂ ਉਸਦਾ ਕਹਿਣਾ ਹੈ ਕਿ ਮੋਗਾ ਤੋਂ ਸ਼ਾਪਿੰਗ ਕਰਨ ਮਾਲ ਆਇਆ ਸੀ, ਪਰ ਜਦੋਂ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੀ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਨੇ ਔਰ ਵੋਕਸਵੈਗਨ ਦੇ ਡਰਾਈਵਰ ਦੀ ਵੀ ਜਾਂਚ ਕੀਤੀ ਜਾਵੇਗੀ, ਕਾਰ ਦੀ ਵੀ ਜਾਂਚ ਕੀਤੀ ਜਾਵੇਗੀ ਅਤੇ ਇਸ ਤੋਂ ਬਾਅਦ ਜੇਕਰ ਕਿਸੇ ਦੀ ਗਲਤੀ ਨਿਕਲਦੀ ਹੈ ਤਾਂ ਉਚਿਤ ਕਾਰਵਾਈ ਉਸ ਦੇ ਉੱਤੇ ਕੀਤੀ ਜਾਵੇਗੀ। ਤਾਂ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਔਰ ਪੂਰਾ ਹਾਦਸਾ ਕਿਵੇਂ ਵਾਪਰਿਆ, ਮੌਕੇ ਦੇ ਉੱਤੇ ਚਸ਼ਮਦੀਦ ਜੋ ਮੌਜੂਦ ਨੇ ਔਰ ਪੁਲਿਸ ਮੁਲਾਜ਼ਮ ਜੋ ਮੌਜੂਦ ਨੇ ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਜੈਟਾ ਗੱਡੀ ਜਿਹੜੀ ਹੈ ਇਹ ਤਰਫੋਂ ਆਈ ਹੈ ਇੱਥੇ, ਜਿਹਨਾਂ ਨੇ ਆਈ ਵਿਟਨੈਸ ਦੇ ਕਹਿਣ ਦੇ ਮੁਤਾਬਕ ਜੀ। ਠੀਕ ਹੈ ਜੀ। ਇਹ ਬੜੀ ਤੇਜ਼ ਰਫ਼ਤਾਰੀ ਨਾਲ ਆਈ ਆ। ਪਹਿਲਾਂ ਉਹ ਗੱਡੀ ਨੂੰ ਹਿੱਟ ਕੀਤਾ, ਹਿੱਟ ਕਰਨ ਤੋਂ ਬਾਅਦ ਸਿੱਧੀ ਇਹਦੇ ਚ Thar ਗੱਡੀ 'ਚ ਲੱਗੀ ਆ। Thar ਗੱਡੀ Thar ਗੱਡੀ ਜਿਹੜੀ ਆ ਨੋਵਾ 'ਚ ਵੱਜੀ ਆ, ਆਪਣੇ Fortuner 'ਚ ਵੱਜੀ ਆ। Fortuner ਦੇ ਅੱਗੇ ਇੱਕ ਹੋਰ Thar ਖੜੀ ਸੀ ਤੇ ਉਹਨੂੰ ਹਿੱਟ ਕੀਤਾ। ਮਤਲਬ ਕਿ ਇਹਨੇ ਚਾਰ ਗੱਡੀਆਂ ਨੂੰ ਹਿੱਟ ਕੀਤਾ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਅਹ ਤਿੰਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਆਪਣਾ ਮੈਡੀਕਲ ਕਰਾਉਣ ਗਏ ਆ।
ਗੱਡੀ 'ਚ ਕਿੰਨੇ ਲੋਕ ਸਵਾਰ ਸੀਗੇ?
ਇਹ ਇਹ ਇਸ ਗੱਡੀ ਦੇ ਵਿੱਚ ਦਾ ਕਹਿਣ ਦਾ ਵਕਤ ਇੱਕੋ ਹੀ ਆ ਹਜੇ ਆਈ ਜਿਹੜਾ ਆਈ ਵਿਟਨੈਸ ਦੱਸਦੇ ਆ, ਇਸ ਗੱਡੀ ਦੇ ਵਿੱਚ ਤਿੰਨ ਤਿੰਨ ਸੀਗੇ ਜਿਹੜੇ ਮੇਨ।
ਜੈਟਾ ਕਾਰ ਜਿਹੜੀ ਲੱਗੀ ਹੈ ਗੱਡੀ, ਉਹ ਕਿੱਥੇ, ਉਹਦਾ ਮਾਲਕ ਜਿਹੜਾ ਵਾ?
ਉਹ ਮਾਲਕਾਂ ਜੇ ਦੇਖਦੇ ਆ, ਇਨਵੈਸਟੀਗੇਟ ਕਰ।